ਭਾਰਤੀ ਫੌਜ ਦੇ ਵਿੱਚ ਤਾਇਨਾਤ ਪਿੰਡ ਸ਼ੇਰਪੁਰ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਸ਼ਹੀਦ ਹੋ ਗਿਆ। ਪਰਿਵਾਰਕ ਮੈਂਬਰਾਂ ਨੂੰ ਵੀਰਵਾਰ ਸਵੇਰੇ ਕਰੀਬ ਦਸ ਵਜੇ ਭਾਰਤੀ ਫੌਜ ਦੇ ਅਧਿਕਾਰੀਆਂ ਤੋਂ ਫੋਨ ਤੇ ਜਾਣਕਾਰੀ ਮਿਲੀ। ਗੁਰਪ੍ਰੀਤ ਸਿੰਘ ਲੇਹ ਦੇ ਵਿੱਚ ਤਾਇਨਾਤ ਸੀ। ਦੱਸਿਆ ਜਾ ਰਿਹਾ ਹੈ ਕਿ ਐਤਵਾਰ ਨੂੰ ਗਸ਼ਤ ਦੌਰਾਨ ਉਹ ਗਲੇਸ਼ੀਅਰ ਤੋਂ ਹੇਠਾਂ ਡਿੱਗ ਗਿਆ ਤੇ ਪਾਣੀ ਦੇ ਵਿੱਚ ਰੁੜ ਗਿਆ। ਫੌਜ ਵੱਲੋਂ ਤਲਾਸ਼ੀ ਲੈਣ ਤੋਂ ਬਾਅਦ ਵੀਰਵਾਰ ਨੂੰ ਗੁਰਪ੍ਰੀਤ ਸਿੰਘ ਦੀ ਲਾਸ਼ ਮਿਲੀ। ਗੁਰਪ੍ਰੀਤ ਸਿੰਘ ਦਸ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਭਰਤੀ ਹੋਇਆ ਸੀ। ਉਸਦੇ ਪਿਤਾ ਦਲੀਪ ਸਿੰਘ ਨੇ ਦੱਸਿਆ ਕਿ ਵੀਰਵਾਰ ਸਵੇਰੇ ਉਹਨਾਂ ਨੂੰ ਫੌਜ ਦੇ ਅਧਿਕਾਰੀਆਂ ਦਾ ਫੋਨ ਆਇਆ ਕਿ ਗੁਰਪ੍ਰੀਤ ਸ਼ਹੀਦ ਹੋ ਗਿਆ। ਹਾਲਾਂਕਿ ਅਧਿਕਾਰੀਆਂ ਨੇ ਕੋਈ ਕਾਰਨ ਨਹੀਂ ਦੱਸਿਆ। ਇਸ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਚਾਰ ਜੁਲਾਈ ਨੂੰ ਘਰੋਂ ਛੁੱਟੀ ਖਤਮ ਕਰਕੇ ਲੇਹ ਇਲਾਕੇ ਦੇ ਵਿੱਚ ਡਿਊਟੀ ਤੇ ਦੁਬਾਰਾ ਵ- ਪਰਤਿਆ ਸੀ। ਐਤਵਾਰ ਨੂੰ ਗੁਰਪ੍ਰੀਤ ਸਿੰਘ ਦੇ ਪਰਿਵਾਰ ਨੂੰ ਗੁਰਪ੍ਰੀਤ ਸਿੰਘ ਦੇ ਫੌਜ ਦੇ ਵਿੱਚੋਂ ਲਾਪਤਾ ਹੋਣ ਦੀ ਖਬਰ ਮਿਲੀ, ਜਿਸ ਤੋਂ ਬਾਅਦ ਉਹਨਾਂ ਦੀ ਲਾਸ਼ ਮਿਲੀ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਗੁਰਪ੍ਰੀਤ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਸੀ। ਉਸ ਦੀ ਇੱਕ ਭੈਣ ਹੈ। ਗੁਰਪ੍ਰੀਤ ਸਿੰਘ ਆਪਣੇ ਪਿੱਛੇ ਮਾਤਾ ਦਵਿੰਦਰ ਕੌਰ, ਪਿਤਾ ਦਲੀਪ ਸਿੰਘ, ਦੋ ਪੁੱਤਰ ਸਹਿਜਵੀਰ ਸਿੰਘ, ਤੇਜਵੀਰ ਸਿੰਘ ਤੇ ਪਤਨੀ ਹਰਲੀਨ ਕੌਰ ਨੂੰ ਛੱਡ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸ਼ਹੀਦ ਦੀ ਦੇਹ ਨੂੰ ਅੱਜ ਹਵਾਈ ਜਹਾਜ਼ ਰਾਹੀਂ ਅੰਬਾਲਾ ਲਿਆਂਦਾ ਜਾਵੇਗਾ। ਗੁਰਪ੍ਰੀਤ ਸਿੰਘ ਦੀ ਲਾਸ਼ ਦਾ ਲੇਹ ਦੇ ਵਿੱਚ ਪੋਸਟਮਾਰਟਮ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਮ੍ਰਿਤਕ ਦੇਹ ਜਿਹੜੀ ਹੈ ਉਹ ਅੱਜ ਜਹਾਜ਼ ਦੇ ਰਾਹੀਂ ਅੰਬਾਲਾ ਲਿਆਂਦੀ ਜਾਵੇਗੀ, ਜਿਸ ਤੋਂ ਬਾਅਦ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਫੌਜੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
मेरा नाम मनप्रीत कौर है और भाई का नाम गुरप्रीत सिंह है। दस बजे तकरीबन फोन आया था कि तुम्हारा भाई ऐसे शहीद हो गया। कारण नहीं बताया क्या है। दो बच्चे हैं उसके, सहजवीर सिंह, तेजवीर सिंह। बड़ा बेटा चार साल का है, छोटा भी एक साल का ही है, एक साल दो मंथ का है।
सुबह ही सूचना मिली दस साढ़े दस बजे सी ओ साहब ने बोला कि आपका बच्चा शहीद हो गया।
है जी।
कहाँ, क्या नाम था और कहाँ पर ड्यूटी?
गुरप्रीत सिंह।
ड्यूटी कहाँ पर?
लेह में था।
कारण पता लगा जी?
कारण कुछ नहीं पता लगा जी।
कितनी उम्र थी?
इकतीस साल थी।
पोस्टिंग पे किस टाइम गया था जी वो दोबारा?
अभी गया।
से पोस्टिंग?
पोस्टिंग तो एक साल हो गया फिर।
एक साल से वही ड्यूटी पे था?
हाँ, नहीं नहीं, ड्यूटी में तो अभी अभी गया चार चार तारीख को गया अभी।
Last time- last time घर कब आया? लास्ट टाइम घर कब आया था?
अभी चार तारीख को गया।
मैं गांव का सरपंच हूँ। यहाँ मेरी जनसंख्या जनरल वार्डी उसमें है और आर्मी में बच्चे हैं जो कि कुछ नहीं पता।
आप लोगों को सूचना कैसे दी?
बस अब बच्चे छोटे छोटे हैं, इसके एक ही लड़का था, क्या करें।